ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਤਾਂ ਹਾਂਜੀ ਵੀਰਿਓ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਬਾਈ ਗੁਰਪੁਰਬ, ਤੇ ਅੱਜ ਆਪਾਂ ਥੋੜੇ ਬਹੁਤੇ ਪਟਾਕੇ ਚਲਾਉਣੇ ਆ ਤੇ ਦੇਖਦੇ ਆ ਫਿਰ ਕਿਵੇਂ ਬਣਦਾ। ਤੇ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਬਈ। ਤੇ ਅੱਜ ਖੁਸ਼ੀ ਦਾ ਦਿਨ ਆ ਵਾਲਾ। ਤੇ ਹੁਣ ਤਾਂ ਸ਼ਾਮ ਹੋ ਰਹੀ ਆ, ਵੈਸੇ ਤੁਹਾਨੂੰ ਮੈਂ ਚਾਨਣੇ 'ਚ ਦਿਖ ਰਿਹਾ ਹੋਊਗਾ, ਪਰ ਹੁਣ ਸ਼ਾਮ ਹੋ ਰਹੀ ਹੈ, ਸ਼ਾਮ ਦੇ 5:30 ਹੋ ਚੁੱਕੇ ਨੇ, ਤਕਰੀਬਨ ਤਕਰੀਬਨ 5:30 ਹੋ ਚੁੱਕੇ ਨੇ। ਤੇ ਹੁਣ ਬਸ ਮੈਂ ਤਿਆਰ ਆ ਯਾਰ, ਕੋਟ ਕੂਟ ਪਾ ਲਿਆ, ਠੰਡ ਆ ਰਹੀ ਆ ਅੱਗੇ। ਤੇ ਹੁਣ ਬਈ ਅੱਜ ਗੁਰਪੁਰਬ ਆ ਤੇ ਆਪਾਂ ਪਟਾਕੇ ਪਟੂਕੇ ਚਲਾਉਣੇ ਆ ਤੇ ਥੋੜੇ ਜਿਹੇ ਤੇ ਦਿਖਾ ਦਿੰਨੇ ਆ ਤੁਹਾਨੂੰ ਪਟਾਕੇ ਆਪਣੇ ਕੋਲ ਜਿਹੜੇ ਪਏ ਨੇ। ਮੈਂ ਤਾਂ ਬਈ ਚਲਾਉਂਦਾ ਨਹੀਂ ਕਿਉਂਕਿ ਮੈਨੂੰ YouTube allow ਨਹੀਂ ਕਰਦੀ। ਤੇ ਹੁਣ ਠੰਡ ਆ ਯਾਰ, ਤੁਸੀਂ ਕਹਿ ਰਹੇ ਹੋਵੋਗੇ ਕਿਵੇਂ ਟੋਪੀ ਹੀ ਲਈ ਫਿਰਦਾ, ਤਾਂ ਬਈ ਠੰਡ ਆ ਯਾਰ, ਟੋਪੀ ਲੈ ਕੇ ਤਾਂ ਫਿਰ ਰਿਹਾ ਕਿਉਂਕਿ ਦਿਮਾਗ 'ਚ ਵੀ ਠੰਡ ਵੜ ਸਕਦੀ ਆ। ਜੇ ਮੈਂ ਬਿਮਾਰ ਹੋ ਗਿਆ ਤਾਂ ਤੁਹਾਡੇ ਕੋਲ ਮੇਰੇ ਵਲੌਗ ਕਿਵੇਂ ਆਉਣਗੇ? ਤੁਸੀਂ ਮੈਨੂੰ ਕਿਵੇਂ ਦੇਖ ਪਾਵੋਗੇ, ਹਨਾ? ਤਾਂ ਵਲੌਗਾਂ 'ਚ ਤੁਸੀਂ ਮੈਨੂੰ ਕਿਵੇਂ ਦੇਖ ਪਾਵੋਗੇ ਜੇ ਮੈਂ ਬਿਮਾਰ ਹੋ ਗਿਆ? ਤਾਂ ਕਰਕੇ ਬਾਈ ਮੈਂ ਤੁਹਾਡੇ ਕਰਕੇ ਐ ਪੂਰਾ ਫਿੱਟ ਰਹਿਣਾ ਕਿ ਤੁਹਾਨੂੰ ਮੈਂ ਹਰ ਵਾਰੀ ਨਵੇਂ ਤੋਂ ਨਵੇਂ, ਵਧੀਆ ਤੋਂ ਵਧੀਆ ਵੀਡੀਓ ਦੇ ਸਕਾਂ। ਤੇ ਚਲੋ ਹੁਣ ਆਪਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਥੋੜੇ ਪਟਾਕੇ ਵੀ ਦੇਖ ਲਈਏ ਆਪਣੇ ਜਿਹੜੇ ਆਪਣੇ ਕੋਲ ਪਏ ਨੇ। ਤੇ YouTube ਵਾਲਿਓ, ਮੈਂ ਪਟਾਕੇ ਸਿਰਫ ਦਿਖਾ ਰਿਹਾ ਬਾਈ, ਚਲਾਉਣਗੇ ਮੇਰੇ ਡੈਡੀ, ਮੈਂ ਦਿਖਾ ਰਿਹਾ ਬਾਈ, ਠੀਕ ਆ। ਤੇ ਚਲੋ ਬਈ ਫਿਰ ਆਪਾਂ ਚੱਲਦੇ ਆਂ ਤੇ ਤੁਹਾਨੂੰ ਆਪਾਂ ਪਟਾਕੇ ਦਿਖਾਉਣੇ ਆ। ਆਇਓ ਅੰਦਰ ਚੱਲਦੇ ਆਂ। ਚਲੋ ਫਿਰ ਅੰਦਰ ਜਾ ਕੇ ਤੁਹਾਨੂੰ ਮਿਲਦੇ ਆਂ। ਚਲੋ। ਤਾਂ ਹਾਂਜੀ ਵੀਰੇ, ਹੁਣ ਆਪਾਂ ਥੋੜੇ ਬੰਬ ਚਲਾ ਰਹੇ ਤੇ ਡੈਡੀ ਚਲਾ ਰਹੇ ਨੇ ਅਨਾਰ ਬੰਬ, ਦੇਖਦੇ ਆਂ ਚੱਲਦਾ ਜਾਂ ਫਿਰ ਨਹੀਂ। ਉਹ ਉੱਥੇ ਚਲਾ ਰਹੇ ਨੇ ਬਈ, ਤਾਂ ਹਨੇਰਾ ਬਹੁਤ ਆ ਯਾਰ। ਮੈਂ ਤੁਹਾਨੂੰ ਥੋੜਾ ਜਿਹਾ ਕੋਲੇ ਜਾ ਕੇ ਦਿਖਾ ਦਿੰਨਾ। ਆ ਦੇਖੋ, ਆ ਬੈਠੇ ਨੇ ਡੈਡੀ। ਆ ਉਹ ਤੇਰੀ ਓ ਬਾ ਓ ਗਾਇਸ, ਸਾਡਾ ਤਾਂ ਪੋਪਟ ਹੋ ਗਿਆ ਗਾਇਸ, ਗਾਇਸ ਪੋਪਟ, ਗਾਇਸ, ਗਾਇਸ ਪੋਪਟ। ਹੁਣ ਆ ਦੇਖਦੇ ਆ ਚਲਾ ਕੇ। ਓਏ ਆ ਕੀ ਆ ਯਾਰ, ਦੇਖੀ ਪੋਪਟ ਯਾਰ ਨੂਬ। ਡੈਡੀ ਹੁਣ ਚੱਲੇ ਨਹੀਂ ਹੈ ਡੈਡੀ ਜੀ, ਡੈਡੀ ਜੀ। ਗਾਇਸ, ਬਹੁਤ ਘਟੀਆ ਕੰਮ ਹੋ ਗਿਆ। ਪਹਿਲਾਂ ਇੱਕ ਆਹ ਖਰਾਬ ਨਿਕਲ ਗਿਆ, ਉੱਤੋਂ ਆਹ ਵੀ ਖਰਾਬ ਨਿਕਲ ਗਿਆ। ਦੇਖ ਲਓ ਹੁਣ ਅਸੀਂ ਕੀ ਕਰੀਏ।
ਆ ਹੁਣ ਅਸੀਂ ਕੀ ਕਰੀਏ ਗਾਇਸ, ਮੈਨੂੰ ਦੱਸੋ ਤੁਸੀਂ। ਦੋ ਅਨਾਰ ਬੰਬ ਚਲਾਏ ਆ, ਦੋ ਹੀ ਫੁੱਸੀ। Scam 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 scam, ਜਾਣਦੇ ਹੋ ਨਾ ਤੁਸੀਂ ਕੀ ਹੁੰਦਾ? ਹਾਂ, ਉਹੀ ਹੋਇਆ ਸਾਡੇ ਨਾਲ। ਆ ਜਿਹੜੇ ਆ ਨਹੀਂ ਹੈਗੇ, ਆ ਵਾਲੇ ਬਹੁਤ ਤਗੜੇ ਨੇ ਬਾਈ, ਬਹੁਤ ਜ਼ਿਆਦਾ ਤਗੜੇ। ਆ ਦੇਖੋ ਤੁਸੀਂ, ਆਹ ਬੰਬ ਚਲਾਵਾਂਗੇ, ਰਸਤ ਉਸਤਬਾਜੀ ਵੀ ਚਲਾਵਾਂਗੇ। ਆ ਤਾਂ ਦੋ ਹੀ ਬਚੇ ਨੇ। ਆ ਦੇਖੋ ਆਪਣੇ ਮੰਮੀ ਖੜੀ ਬਾਈ, ਮੰਮਾ ਜੀ ਦੇਖੋ, ਮੰਮਾ ਨੇ ਹਾਈ ਕਰਤੀ। ਤੇ ਇੱਧਰ ਥੋੜੇ ਆਪਣੇ ਇੱਥੇ ਬੰਬ ਪਏ ਨੇ ਤੇ ਕਾਫੀ ਸਾਰੇ ਉੱਥੇ ਪਏ ਨੇ। ਤੇ ਹੁਣ ਡੈਡੀ ਲਾ ਰਹੇ ਨੇ ਉਹਨੂੰ ਅੱਗ। ਮਿਸ਼ਨ ਸਕਸੈਸਫੁਲ ਤਾਂ ਹੋਇਆ ਨਹੀਂ, ਦੂਜੇ ਤਰੀਕੇ ਨਾਲ ਦੇਖਦੇ ਹਾਂ ਜੇ ਹੁੰਦਾ। ਚਿੜਚਿੜ ਮੰਗੂ ਨਾ ਪਹਿਲਾਂ ਮਾੜਾ ਜਿਹਾ ਸੁਰ ਚਿਰਜਾ ਕਰਕੇ ਫਿਰ ਬੰਦ ਹੋ ਗਿਆ। ਦੱਸੋ ਯਾਰ, ਇਹ ਕੋਈ ਗੱਲ ਆ ਯਾਰ? ਤੁਸੀਂ ਆਪੇ ਦੱਸੋ, ਕਮੈਂਟ 'ਚ ਦੱਸਿਓ, ਠੀਕ ਆ? ਕਮੈਂਟ 'ਚ ਦੱਸਿਓ ਬਈ ਯਾਰ। ਹੁਣ ਇਹ ਕੁਛ ਨਹੀਂ ਹੋਇਆ। ਉੱਥੇ ਡੈਡੀ ਨੇ ਥੋੜੀ ਅੱਗ ਲਾ ਕੇ ਟਰਾਈ ਤਾਂ ਕਰ ਲਿਆ, ਹੁਣ ਦੇਖਦੇ ਆ ਕੀ ਹੁੰਦਾ।
ਚੱਲ ਅੱਜ ਰੋਟੀ ਖਾ ਲਓ ਅੰਦਰ।
ਥੋੜੇ ਬੰਦ ਚਲਾ ਮੰਮੀ ਥੋੜੇ ਜਿਹੇ।
ਪੁੱਤ, ਠੰਡ ਹੋ ਗਈ ਬਹੁਤ।
ਬਸ ਆਨੇ ਆ।
ਉਹਦੇ ਮੁੰਡਾ ਜਿਹਾ ਖੜਾ ਦੇਖ ਰਿਹਾ ਕਈ ਵਾਰ ਜਵਾਕ ਚੱਕਣ ਵਾਲੇ ਹੁੰਦੇ ਨੇ ਇਹ।
ਤਾਂ ਯਾਰ ਰੱਬ ਦਾ ਹੀ ਨਾਮ ਆ ਬਾਈ। ਠਾਲਾ ਨਿਕਲ ਚੁੱਕਿਆ, ਡੈਡੀ ਅੱਜ ਲਾ ਲਓ।
ਯਾਰ ਮੈਂ ਚੱਲਿਆ ਦੀ ਹੁਣ, ਬਸ ਕਰ ਹੁਣ, ਤੇਰੇ ਕਹੇ ਤੇ ਮੈਂ ਸਾਰਾ ਕੁਝ ਕਰਤਾ।
ਆ ਬੜੇ ਬੜੇ ਚਲਾ ਦੇ, ਆ ਬੜੇ ਬੜੇ ਚਲਾ ਦੇ, ਬਾਕੀ ਜਿਹੜੇ ਛੋਟੇ ਬਚ ਗਏ ਇਹਨਾਂ ਨੂੰ ਚਲਾ ਦੇ, ਚੰਗਾ।
ਤੇ ਗੋਲੇ ਵੀ ਪਏ ਨੇ।
ਇਹ ਕੀ ਬਸ ਅੱਗ ਦੇ ਘਰੇ ਆ ਕੇ।
ਗੋਲੂ ਵੀ ਪਏ ਨੇ, ਗੋਲੂ ਗੋਲੂ ਵੀ ਪਏ ਨੇ। ਆ ਦੇਖੋ ਆਪਣੇ ਕੋਲ ਇੱਥੇ ਆ ਤੇ ਅਨਾਰ ਬੰਬ ਤੇ ਆ ਤੇ ਗੋਲੇ। ਆ ਦੇਖੋ, ਨਿਕਲੋ ਬਈ। ਆ ਦੇਖੋ, ਆ ਪਏ ਨੇ ਵੱਡੇ ਬੰਬ ਬਈ। ਇਹ ਦੋਨੇ ਡੱਬੇ ਵੱਡੇ ਨੇ, ਬਾਕੀ ਠੀਕ ਨੇ, ਬਾਕੀ ਨਾਰਮਲ ਨੇ। ਇਹ ਬਸ ਦੋਏ ਡੱਬੇ ਵੱਡੇ ਨੇ ਕੱਲੇ। ਚਲਾਵਾਂਗੇ। ਅਨਾਰ ਬੰਬ ਇੱਕ ਵੀ ਨਹੀਂ ਚੱਲਿਆ, ਪੂਰਾ ਡੱਬਾ ਪਿਆ।
ਦੇਖਦੇ ਆ ਯਾਰ ਕੀ ਹੁੰਦਾ। ਉਧਰ ਡੈਡੀ ਲੱਗੇ ਪਏ ਨੇ ਉਹਨੂੰ ਅੱਗ ਲਾਉਣ, ਜਿਹੜਾ ਕਿ ਬਹੁਤ ਖਤਰਨਾਕ ਲੱਗੀ। ਇੰਨਾ ਜ਼ਿਆਦਾ ਖਤਰਨਾਕ। ਡੈਡੀ ਆ ਅਨਾਰ ਬੰਬ ਦਾ ਸੀਲ ਪੈਕ ਡੱਬਾ, ਸੀਲ ਪੈਕ।
ਉਹ ਬੱਸ ਕਰ ਹੁਣ ਨਾਰਾ ਬਾਬਾ ਨੇ।
ਚਲੋ ਬਾਈ ਯਾਰ ਛੱਡ ਆ ਉਰੇ ਆ ਉਰੇ ਹੈ ਨਹੀਂ ਮੇਰੇ ਕੋਲ।
ਬੁੱਝ ਗਿਆ ਦੇ ਮੈਨੂੰ ਡੱਬੀ। ਡੱਬੀ ਦੇ ਡੱਬੀ। ਫਿਰ ਡੱਬੀ ਤੇ ਤਾਂ ਹੀ ਚਲਾਉਂਗਾ ਬਾਬਾ।
ਡੱਬੀ ਲੈ ਕੇ ਆਉਣੇ ਆ।
ਮਹਾਰਾਜ ਸਰੂਪ ਤਾਂ
ਡੱਬੀ ਯਾਰ, ਡੱਬੀ ਕਿੱਥੇ ਆ? ਆ ਰਹੀ ਡੱਬੀ। ਚਲੋ ਆਇਓ,
ਪੰਜ ਪਿਆਰਿਆਂ ਚ ਕਹਿੰਦੇ ਮੁੰਡਾ ਮੂਹਰੇ ਕਰ ਰੱਖਿਆ।
ਆ ਲਓ। ਡੈਡੀ ਚਲਾ ਰਹੇ ਨੇ
ਨਾ ਗੁਰਦਾ ਨਹੀਂ, ਮੈਂ ਕਹਿੰਦਾ ਵੀ ਜਿਹੜਾ ਬੰਦਾ ਅੜਿਆ ਤੇ ਚੜਿਆ ਸਾਰਾ ਕੰਮ ਅੱਜ। ਤੇ ਗੁਰੂ ਘਰ ਚ ਮਨਾਉਣ ਵਾਲਾ ਵੀ ਬਾਬਾ ਭੋਗ ਪਾ ਕੇ ਬਾਹਰ ਆ ਖੜ ਗਿਆ ਤੇ ਬਾਬਾ ਐ ਨਹੀਂ ਕੋਈ ਗੱਲ ਦਾ ਫਾਲਤੂ ਮਾਰਦਾ।
ਬਾਈ, ਬਹੁਤ ਖਤਰਨਾਕ ਬੰਬ
ਭੋਗ ਪਾਇਆ, ਅਰਦਾਸ ਕਰੀ, ਬਾਹਰ ਆ ਖੜ ਗਿਆ।
ਲੱਗ ਚੁੱਕੀ ਹੈ। ਹੋਰ ਤੇਰੀ ਬਾਈ ਬਾਈ ਬਾਈ।
ਉਹ ਕੀ ਆ ਬੰਬਾ ਬੰਬਾ ਚ ਯਾਰ,
ਚਲੋ ਬਾਈ, ਉਹ ਤੇਰੀ
ਆ ਜਾ।
ਬੰਬਾ ਵਿੱਚ ਆਈ ਗਿਆ ਭੈਣੀ ਕਤਲ ਕਰਤਾ ਉਹਨੇ ਦੁਬਾਰਾ।
ਆ ਗੋਲੇ ਪਏ ਨੇ ਤਾਂ ਅਨਾਰ ਬੰਬ ਪਏ ਨੇ, ਬਸ ਅਨਾਰ ਪਏ ਬੰਬ ਤੇ ਗੋਲੇ ਬੰਬ। ਗਾਇਸ ਇੱਕ ਆਤਿਸ਼ਬਾਜ਼ੀ ਦੇਖੀ ਚਲਾ ਕੇ, ਇੱਕੇ ਬਚੀ ਆ, ਇੱਕੇ ਦੇਖ ਲੈਨੇ ਆ।
ਨਵੇਂ ਸਾਲ ਦੇ।
ਡੈਡੀ ਇੱਕ ਆਤਿਸ਼ਬਾਜ਼ੀ ਦੇਖ ਲੈਨੇ ਆ ਤੇ ਹੁਣ ਬਾਅਦ ਚ ਚਲਾ ਲਾਂਗੇ ਆਪਾਂ। ਤੇ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਹੀ। ਜੇ ਵਧੀਆ ਲੱਗਿਆ ਚੈਨਲ ਨੂੰ ਕਰ ਦਿਓ ਲਾਈਕ, ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਜਲਦੀ। Bye bye.